ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵਿਕਰਮਜੀਤ ਸਿੰਘ ਮਜੀਠੀਆ ਵੈਸੇ ਤਾਂ ਹਮੇਸ਼ਾ ਹੀ ਖਹਿਰਾ ਟਕਸਾਲੀ ਅਤੇ ਆਪ ਦੇ ਗੱਠਜੋੜ ਨੂੰ ਲੈ ਕੇ ਕਹਿੰਦੇ ਨੇ ਕਿ ਇਹ ਗੱਠਜੋੜ ਕਾਂਗਰਸ ਕਰਵਾ ਰਹੀ ਹੈ ਅਕਾਲੀਆਂ ਦੀ ਵੋਟ ਨੂੰ ਤੋੜਨ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਇਹ ਗੱਠਜੋੜ ਹੋ ਰਹੇ ਨੇ। ਇਸ ਵਾਰ ਵੀ ਅਕਾਲੀ ਲੀਡਰ ਵਿਕਰਮਜੀਤ ਸਿੰਘ ਮਜੀਠੀਆ ਨੇ ਹਲਕਾ ਕਾਦੀਆਂ 'ਚ ਮੀਡੀਆ ਦੇ ਰੂਬਰੂ ਹੋ ਕੇ ਇੱਕ ਵਾਰ ਫੇਰ ਇਹ ਗੱਲ ਕਹੀ। ਮਜੀਠੀਆ ਨੇ ਖਹਿਰਾ ਗਰੁੱਪ ਦੇ ਗੱਠਜੋੜ ਅਤੇ ਆਪ ਟਕਸਾਲੀ ਅਕਾਲੀ ਗੱਠਜੋੜ ਨੂੰ ਲੈ ਕੇ ਕਿਹਾ ਕਿ ਇਹ ਗੱਠਜੋੜ ਕਾਂਗਰਸ ਦੀ ਪੈਦਾਇਸ਼ ਹੈ, ਕਿਉਂਕਿ ਕਾਂਗਰਸ ਇਸ ਗੱਠਜੋੜ ਦੇ ਜ਼ਰੀਏ ਅਕਾਲੀ ਦਲ ਭਾਜਪਾ ਨੂੰ ਨੁਕਸਾਨ ਪਹੁੰਚਾ ਆਪਣੇ ਆਪ ਨੂੰ ਜਿਤਾਉਣਾ ਚਾਹੁੰਦੀ ਹੈ। ਇਸ ਮੌਕੇ ਮਜੀਠੀਆ ਨੇ ਆਪ ਖਹਿਰਾ ਟਕਸਾਲੀਆਂ ਦੀ ਖੂਬ ਮੰਜੀ ਠੋਕੀ।
ਉਹ ਇਹ ਸਾਰੇ ਜਿਹੜੇ ਗੱਠਜੋੜ ਹੈ ਕਾਂਗਰਸ ਕਰਾ ਰਹੀ ਆ, ਮਕਸਦ ਇੱਕ ਹੈ ਕਿ ਵਿਰੋਧੀ ਧਿਰ ਦੀ ਵੋਟ ਜਿਹੜੀ ਡਿਵਾਈਡ ਹੋਵੇ, ਉਹਦੇ ਨਾਲ ਫਾਇਦਾ ਕਾਂਗਰਸ ਨੂੰ ਪਹੁੰਚਦਾ। ਇਹ ਜਿੰਨੇ ਵੀ ਗੱਠਜੋੜ ਦੀ ਫਾਈਨੈਂਸਿੰਗ ਤੇ ਗੱਠਜੋੜ ਕਰਾਉਣੇ, ਇਹ ਸਾਰੇ ਤੇ ਸਾਰੇ ਕਾਂਗਰਸ ਭਵਨ ਤੇ ਬਹਿ ਕੇ ਪਲੈਨਿੰਗ ਹੋ ਰਹੀ ਹੈ, ਕੌਣ ਕਿੱਥੋਂ ਲੜੂਗਾ, ਕੌਣ ਕਿਹੜਾ ਕੈਂਡੀਡੇਟ ਹੋਊਗਾ, ਕਾਂਗਰਸ ਦੇ ਮੁਕਾਬਲੇ ਕਿਹੜਾ ਕੈਂਡੀਡੇਟ ਆਵੇ ਜਿਹਦੇ ਨਾਲ ਅਕਾਲੀ ਦਲ ਦਾ ਨੁਕਸਾਨ ਹੋਵੇ ਤੇ ਕਾਂਗਰਸ ਦਾ ਫਾਇਦਾ ਹੋਵੇ। ਅੱਜ ਵਿਧਾਨ ਸਭਾ ਦੇ ਅੰਦਰ ਵੀ ਦੇਖੋ, ਅੱਜ ਕਨਸਟੀਟਿਊਸ਼ਨ ਦੀਆਂ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਜਦ 3 ਮੈਂਬਰ ਅਸਤੀਫਾ ਦੇ ਗਏ ਆ, 7 ਆ ਵੱਖ ਹੋ ਗਏ ਆ, ਤੇ ਫਿਰ ਉਹਨਾਂ ਨੂੰ ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਤੇ ਬੈਠੇ ਜੇ ਉਹ ਹੈਗੇ ਆਪ ਵਾਲੇ ਤੇ ਕਾਂਗਰਸ ਦੀ ਰਹਿਮੋ ਕਰਮ ਨਾਲ ਬੈਠੇ, ਨਹੀਂ ਤਾਂ ਉਹ ਬਹਿ ਨਹੀਂ ਸਕਦੇ। ਤੇ ਗੱਠਜੋੜ ਤਾਂ ਸਿੱਧਾ ਹੀ ਆ, ਭਾਵੇਂ ਉਹਨਾਂ ਦਾ, ਭਾਵੇਂ ਜਿਹੜਾ ਅਸਤੀਫਾ ਦੇ ਕੇ ਗਏ ਉਹਨਾਂ ਦਾ ਮਨਜ਼ੂਰ ਨਹੀਂ ਹੁੰਦਾ ਖਹਿਰੇ ਵਰਗਿਆਂ ਦਾ, ਜਾਂ ਬਲਦੇਵ ਸਿੰਘ ਹੋਰਾਂ ਜਿਹੜੇ ਮਾਸਟਰ ਬਲਦੇਵ ਸਿੰਘ ਉਹ ਕੈਂਡੀਡੇਟ ਬਣ ਗਏ ਆ, ਹੁਣ ਤੱਕ ਤਾਂ ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਜਾਣਾ। ਖਜ਼ਾਨੇ ਦੀ ਲੁੱਟ ਹੋ ਰਹੀ ਹੈ, ਕਾਂਗਰਸ ਨਾਲ ਕਰਾ ਰਹੀ ਹੈ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।